ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਮੈਂ ਲੈ ਕੇ ਆਇਆ ਤੁਹਾਡੇ ਵਾਸਤੇ ਘੈਂਟ ਜਿਹੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
आइए देखते हैं, मजा आएगा।
ਚੱਲ ਜੇ ਮੈਂ ਹਾਮੀ ਤੈਨੂੰ ਭਰਦਾ।
ਇਹਦੇ ਵਰਗਿਆਂ ਨੂੰ ਸ਼ਗਨ ਨਹੀਂ, ਲਾਹਨਤਾਂ ਪੈਣੀਆਂ ਚਾਹੀਦੀਆਂ। ਜੀਬੀ ਰੋਡ ਤੇ ਗਈ ਸੀ, ਹੁਣੇ ਹੁਣੇ ਘਰੇ ਆਈ ਆ।
ਰੱਬ ਜਾਣਦਾ ਕਿਉਂ ਤੇਰੇ ਨਾਲ ਮੋਹ ਹੋ ਗਿਆ ਹਾਂ, ਤੇਰੀ ਹੋ ਗਈ ਮੁਟਿਆਰ ਜੱਟਾ ਅੱਜ ਤੋਂ ਲੈ ਤੂੰ।
ਇਹਨੂੰ ਸ਼ਰਮ ਨਹੀਂ ਆਉਂਦੀ, ਵੱਡੀ ਮਿਸ ਪੂਜਾ। ਸੰਗਤ ਜੀ, ਇਹ ਹੈ ਪਿਟਬੋਲ। ਪਤੰਦਰ ਨੇ ਸਾਹ ਹੀ ਬੰਦ ਕਰਤਾ ਸੀ ਪਾਣੀ ਦਾ। ਪਤੰਦਰ ਨੇ ਡੈਮ ਬੰਨਤਾ ਮਿੰਟਾਂ 'ਚ। ਹੁਣ ਪਤਾ ਲੱਗਾ ਵੀ ਪਾਕਿਸਤਾਨ ਦਾ ਪਾਣੀ ਕਿਵੇਂ ਬੰਦ ਹੋਇਆ।
ਉਹ ਚੱਲੋ ਸੇਵਕਾ, ਇੱਥੇ ਦੇ ਕੰਮ।
ਜੇ ਕਿਤੇ ਅਚਾਨਕ ਬ੍ਰੇਕ ਲੱਗ ਗਈ ਨਾ, ਸਿੱਧਾ ਬੱਸ ਦੇ ਅੱਗੇ ਡਿੱਗੂ। ਉੱਪਰ ਵੀ ਧਿਆਨ ਰੱਖੀਂ, ਕਿਤੇ ਤਾਰਾਂ 'ਚ ਨਾ ਫਸ ਜੀਂ। ਸ਼ਕਤੀਮਾਨ ਇਹ ਬਣਿਆ ਬੈਠਾ ਉੱਤੇ। ਬਾਬਾ ਹਵਾਈ ਜਹਾਜ਼ ਦਾ ਸਵਾਦ ਲੈ ਰਿਹਾ।
कुछ कहना चाहेंगे?
ਜੰਮਦੇ ਹੀ ਝੂਠਾ ਨਾਅਰਾ ਠੋਕਤਾ, ਇਹ ਬਣੂ ਸੁੱਖਾ ਗੱਪੀ। ਇੱਕ ਵਾਰ ਲਈ ਮੰਨ ਵੀ ਲੈਂਦੇ ਹਾਂ ਪ੍ਰੈਸ਼ਰ ਨਾਲ ਮਰ ਗਿਆ, ਪਰ ਸਾਲੇ ਨੇ ਮਰਨ ਤੋਂ ਪਹਿਲਾਂ ਬੋਤਲ ਵੀ ਆਪਣੀ ਜਗ੍ਹਾ ਤੇ ਰੱਖੀ ਤੇ ਕੱਪੜੇ ਸੈੱਟ ਕਰਕੇ ਵੀ ਪਿਆ। ਮੈਂ ਪੂਰਾ ਪਿੰਡ ਮਾਰ ਦੇਣਾ ਪ੍ਰੈਸ਼ਰ ਨਾਲ, ਮੈਨੂੰ ਤਾਂ ਅੱਜ ਪਤਾ ਲੱਗਿਆ ਇਹਦੇ 'ਚੋਂ ਗੋਲੀ ਚੱਲਦੀ ਆ। ਉਹ ਭਰਾਵਾ, ਅਸਲੇ ਵਾਲੀਆਂ ਸਾਰੀਆਂ ਦੁਕਾਨਾਂ ਬੰਦ ਹੋ ਗਈਆਂ। ਸੌਖੀ ਮੌਤ ਲਈ ਸੰਪਰਕ ਕਰੋ। ਮਾਮਾ, ਜਦੋਂ ਤੱਕ ਬਿੱਲੇ ਬਦਮਾਸ਼ ਨਾਲ ਗੱਲ ਕਰਾਉਣੀ, ਉਹਨਾਂ ਨੇ ਓਨੇ ਟਾਈਮ 'ਚ ਤੇਰਾ ਕੱਛਾ ਤੱਕ ਪਾੜ ਦੇਣਾ। ਪਤੰਦਰ ਗੁਲਾਬ ਜਾਮਣ ਚੱਟ ਕੇ ਵਾਪਸ ਨਿਕਲ ਗਿਆ। ਨਾ ਉਹ ਨਾ ਬੱਬੇ, ਸਾਰਾ ਟੱਬਰ ਹੀ ਪੈ ਗਿਆ। ਇੱਕ ਅੰਦਰ ਗਿਆ ਗੁਫਾ ਦੇਖਣ, ਗੁਫਾ ਡਰਾਵਣੀ ਸੀ, ਵਾਪਸ ਹੀ ਆ ਗਿਆ।
ਹਾਏ, ਕਿੰਨਾ ਸੋਹਣਾ ਨੱਚਦੀ ਆ ਮਰ ਜਾਣੀ।
ਵੇ ਮਿੱਤਰੀ ਮੈਂ ਘਰ ਦੀ ਸ਼ਰਾਬ ਵਰਗੀ।
ਸ਼ਰਾਬ ਨਹੀਂ, ਜਰਾਬ ਵਰਗੀ।
ਗੁਲਾਬ ਵਰਗੀ, ਮੈਂ ਤਾਂ ਮੇਰੇ ਸੱਜਰੇ ਗੁਲਾਬ।
ਗੁਲਾਬ ਪੂਰਾ ਬਣਾਉਂਦਾ। ਸਾਰੇ ਸਟੂਲੇ ਪੰਜਾਬ 'ਚ ਹੀ ਆਉਣੇ ਸੀ। ਗੋਡਿਆਂ ਦਾ ਰੰਗ ਚਾਹ ਵਰਗਾ ਕਿਵੇਂ? ਭਰਾਵਾ, ਚੋਰੀ ਚੂਰੀ ਕਰ, ਆਹ ਕਿਹੜੇ ਕੰਮੀ ਪੈ ਗਿਆ। ਗੁੱਸਾ ਨਾ ਕਰੀਂ ਵੀਰੇ, ਪਹਿਲੀ ਵਾਰ ਚਿੱਤੜਾਂ ਨਾਲੋਂ ਗੋਡੇ ਕਾਲੇ ਵੇਖੇ ਆ।
ਲੋਕਾਂ ਨੇ ਕੀ ਕਹਿਣਾ, ਕੀ ਲੈਣਾ, ਸਾਰੀ ਦੁਨੀਆ ਭੁਲਾ ਕੇ ਆ।
ਲੋਕਾਂ ਨੇ ਕੁਝ ਨਹੀਂ ਕਹਿਣਾ, ਬਸ ਗਾਲਾਂ ਹੀ ਕੱਢਣੀਆਂ ਨੇ, ਉਹ ਵੀ ਇੰਗਲਿਸ਼ 'ਚ।
ਅੜੀਏ ਪਾਣੀ ਦਾ, ਪਾਣੀ ਦਾ ਰੰਗ ਚੜਾ ਕੇ ਆ, ਜੇ ਆਪਾਂ
ਨੀ ਅੜੀਏ, ਪਹਿਲਾਂ ਦੰਦ ਲਵਾ ਕੇ ਆ।
ਮਿਲਦਾ ਨਾ ਨੀ ਅੜੀਏ, ਪਾਣੀ ਦਾ, ਪਾਣੀ ਦਾ ਰੰਗ।
ਫਲਿੱਪਕਾਰਟ ਤੋਂ ਦੰਦ ਆਰਡਰ ਕਰ ਲਾ।
ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ, ਦਿਲ ਵਿੱਚ ਲਾਏ ਇੱਕ ਸ਼ੋਅ ਕਰਕੇ।
ਬੀਬੀ ਓਲਡ ਸਕੂਲ ਗਾਣੇ ਵਾਲੀ ਫੀਲਿੰਗ ਚੱਕ ਰਹੀ ਆ ਸਿੱਧੂ ਵਾਂਗ।
ਹਰੀ ਪੁੱਤ ਪਿੱਛੇ ਪਿਓ ਕਰਕੇ।
ਦਬਿਆ ਨੀ ਇੱਕ ਮੁੰਡਾ ਆਪਦੀ ਜਨਾਨੀ ਦਿਖਾ ਕੇ।
ਜ਼ੋਰ ਲਾਇਆ ਸਾਹ ਸਿੱਟਣਾ, ਦਬਿਆ ਨੀ ਪੁੱਤ ਪਿੱਛੇ ਪਿਓ ਕਰਕੇ।
ਸਾਲਿਆ ਹਿੱਲ ਗਿਆ ਪਿੱਛੇ ਜਨਾਨੀ ਗੱਡੀ ਤੇ ਚੜ੍ਹੀ ਫਿਰਦੀ ਆ, ਤੂੰ ਪਿਓ ਦੱਸੀ ਜਾਂਦਾ। ਹਨੀ ਸਿੰਘ ਦੀ ਮਾਸੀ ਦਾ ਮੁੰਡਾ। ਪੱਟ ਉੱਤੋਂ ਤਵੇ ਲੰਘੇ ਲੱਗਦਾ। ਗੈਂਗਸਟਰ ਝੁਮਕੀ। ਤੁਹਾਡੇ ਤੇ ਤਰਸ ਵੀ ਆਉਂਦਾ, ਕੋਈ ਕੰਮ ਕਰ ਲਓ ਵੈਲਡਿੰਗ ਵਗੈਰਾ ਦਾ।
ਗੱਲ ਅਣਖਾਂ ਤੇ ਆ ਜੇ ਮੁੜ ਦੇਖਦੇ ਨੀ ਪਿੱਛੇ, ਮੁੰਡੇ ਵੱਢਦੇ ਸਿੱਖਾਂ ਦੇ ਨਾਲ, ਜੱਟਾਂ ਦੇ ਨੀ ਸਾਡੇ ਨਾਲ ਮੱਥਾ।
ਇਹ ਉਹੀ ਆਕੜੀ ਜਾਂਦਾ ਬੱਸ 'ਚੋਂ ਉਤਰ ਕੇ। ਰਹਿਗਾ ਗੈਂਗ ਡੇਲੇ ਦੇਖ ਕਿਵੇਂ ਚੜਾਈ ਫਿਰਦਾ ਪੱਟੂ। ਸਰਕਾਰ ਨੂੰ ਬੇਨਤੀ ਹੈ, ਇਹਨਾਂ ਨੂੰ ਜੰਗ 'ਚ ਭੇਜਿਆ ਜਾਵੇ ਜੰਮੂ 'ਚ।
ਨਾਲ ਮੱਥਾ ਲਾਉਣ ਲਈ ਹੋਰ ਚਾਹੀਦਾ ਵੈਲੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ ਹੋਰ ਚਾਹੀਦਾ।
ਜ਼ੋਰ ਚਾਹੀਦਾ ਮੁੰਡੇ ਨੂੰ ਪੇਪਰ ਲਾਉਣ ਲਈ ਤੇ ਅੱਖਾਂ ਖੜਾਉਣ ਲਈ। ਸਾਲਿਓ, ਮੰਮੀ ਤੁਹਾਡੀ ਤੜਕਾ ਲਾਉਣ ਲਈ ਤੇਲ ਲੱਭ ਰਹੀ ਆ। ਸਰੋਂ ਦਾ ਤੇਲ ਪੀ ਕੇ ਢਿੱਡ 'ਚ ਪਕੌੜੇ ਤਲਨੇ।
ਜਿਹੜਾ ਵੀ ਮਕਾਨ ਤੇ ਕਿਸ਼ਤਾਂ ਤੇ ਹੋਂਡਾ ਮੈਨੂੰ ਲੈ।
ਅਮਰੂਦ ਵੀ ਧਿਆਨ ਨਾਲ ਖਾਈ ਮਾਮਾ, ਦੰਦ ਤਾਂ ਪਹਿਲਾਂ ਹੀ ਕੋਕੋ ਲੈ ਗਈ। ਹਾਂਜੀ ਮਿੱਤਰੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।